ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਸਾਡੇ ਨਾਲ ਮੈਮ ਵੀਨਾ ਗੋਇਲ ਮੌਜੂਦ ਨੇ। ਸੋ ਅੱਜ ਬੜਾ ਮਹੱਤਵਪੂਰਨ ਟੌਪਿਕ ਹੈ, July intake ਦੇ ਵਿੱਚ ਨਰਸਿੰਗ ਦੀਆਂ ਕਿੰਨੀਆਂ ਕੁ ਸੀਟਾਂ ਨੇ, ਨਰਸਿੰਗ ਦੀਆਂ ਸੰਭਾਵਨਾਵਾਂ ਕੀ ਨੇ, ਕਿੰਨਾ ਖਰਚਾ ਹੈ, ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੈ। ਸੋ July intake ਦੇ ਵਿੱਚ ਨਰਸਿੰਗ ਨੂੰ ਲੈ ਕੇ A to Z information ਸਾਡੇ ਨਾਲ ਮੈਮ ਵੀਨਾ ਗੋਇਲ ਸ਼ੇਅਰ ਕਰਨਗੇ। ਵੀਨਾ ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਪੂਰੇ ਇਨਫੋਰਮੇਸ਼ਨ ਨੂੰ ਤੁਸੀਂ ਪੂਰੀ ਕਲੈਰਿਟੀ ਨਾਲ ਦਿਓ।
ਨਮਸਕਾਰ ਜੀ। ਇੱਕ ਤੇ thank you so much for giving me the opportunity. ਹੁਣ ਨਰਸਿੰਗ ਦੀ ਤੁਸੀਂ ਪੁੱਛ ਰਹੇ ਹੋ, ਨਰਸਿੰਗ ਵਾਸਤੇ ਜ਼ਿਆਦਾਤਰ ਬੱਚਿਆਂ ਦੀ ਕੀ ਚਾਹ ਹੁੰਦੀ ਹੈ ਕਿ ਨਰਸਿੰਗ ਦੇ ਨਾਲ ਜਿਹੜੇ ਹੈ ਜੌਬ ਹੰਡਰਡ ਪਰਸੈਂਟ ਮਿਲ ਜਾਂਦੀ ਹੈ, ਸੈਟਲਮੈਂਟ ਅਪਰਚੂਨਿਟੀਜ਼ ਹੰਡਰਡ ਪਰਸੈਂਟ ਮਿਲ ਜਾਂਦੀ। ਇਸ ਕਰਕੇ ਕਾਫੀ ਸਾਰੇ ਬੱਚਿਆਂ ਦਾ ਅਸੀਂ ਪਹਿਲੇ ਵੀ ਦੇਖਿਆ ਕਿ ਆਰਟਸ 'ਚ ਗਏ, ਫਿਰ ਨਰਸਿੰਗ 'ਚ ਉਹਨਾਂ ਨੇ ਟ੍ਰਾਂਸਫਰ ਲੈ ਲਿਆ, ਕਿਉਂਕਿ ਕਈ ਯੂਨੀਵਰਸਿਟੀਆਂ ਨੂੰ ਕੀ ਹੁੰਦਾ ਹੈ ਕਿ ਟੈਂਥ ਤੱਕ ਜਿਹੜਾ ਮੈਥ ਚਾਹੀਦਾ ਹੁੰਦਾ, ਉਹਦੇ ਬਾਅਦ ਆਪਣਾ ਇੱਕ ਟੈਸਟ ਲੈ ਕੇ ਉਹ ਨਰਸਿੰਗ ਦੇ ਐਡਮਿਸ਼ਨ ਦੇ ਦਿੰਦੀਆਂ। ਤੇ ਨਰਸਿੰਗ ਦਾ ਇੱਕ ਬਹੁਤ ਜ਼ਿਆਦਾ ਰੁਝਾਨ ਹੈ ਸਟੂਡੈਂਟਸ ਦੇ ਵਿੱਚ। ਹਾਲਾਂਕਿ ਜੇ ਇੱਥੋਂ ਅਪਲਾਈ ਕਰਨਾ ਹੈ ਇੰਡੀਆ ਤੋਂ, ਤੇ ਤੁਹਾਨੂੰ ਪਲੱਸ ਟੂ ਜਿਹੜਾ ਮੈਡੀਕਲ ਹੋਣਾ ਚਾਹੀਦਾ ਤੁਹਾਡੇ ਕੋਲ, ਔਰ ਜਿਹੜਾ ਤੁਹਾਡਾ ਪੈਂਹਠ ਪਰਸੈਂਟ ਮੇਨ ਫੋਰ ਸਬਜੈਕਟਸ ਮੰਗਦੇ ਆ, ਔਰ ਆਈਲਟਸ ਜਿਹੜਾ ਚਾਰਾਂ ਦੇ ਵਿੱਚ ਸੱਤ ਬੈਂਡ ਈਚ ਹੋਣਾ ਚਾਹੀਦਾ, ਫਿਰ ਤੁਹਾਡੀ ਨਰਸਿੰਗ ਦੀ ਰਿਕੁਆਇਰਮੈਂਟ ਬਣਦੀ ਆ। ਇਹਦੇ ਵਿੱਚ ਇੱਕ ਹੋਰ ਗੱਲ ਹੈ ਕਿ ਜਦ ਤੁਸੀਂ ਆਈਲਟਸ ਕਰ ਕੀਤਾ ਔਰ ਤੁਹਾਡੇ ਦੋ ਚ ਛੇ ਪੁਆਇੰਟ ਪੰਜ ਬੈਂਡ ਆ ਗਏ ਤੇ ਤੁਸੀਂ ਐਲੀਜੀਬਲ ਨਹੀਂ ਹੋ ਸਕਦੇ। ਤੁਸੀਂ ਟੈਸਟ ਰਿਪੀਟ ਕਰ ਸਕਦੇ ਹੋ, ਔਰ ਜਿਹੜੇ ਦੋ ਚ ਸਾਢੇ ਛੇ ਆ ਗਏ, ਉਹਦੇ ਵਿੱਚ ਨੈਕਸਟ ਟਾਈਮ ਜਿਹੜਾ ਪੇਪਰ ਦੇ ਰਹੇ ਹੋ ਉਹਦੇ ਵਿੱਚ ਦੋਨਾਂ ਚ ਸੱਤ ਆ ਜਾਣ ਤੇ ਪਿਛਲਾ ਟੈਸਟ ਤੇ ਇਹ ਟੈਸਟ ਕਲੱਬ ਹੋ ਜਾਂਦਾ। ਮੰਨ ਲਓ ਅਰਕੀ ਦੋ ਚ ਸੱਤ ਆ ਗਏ, ਜਿਹਦੇ ਵਿੱਚ ਪਹਿਲੇ ਸਾਢੇ ਛੇ ਆਏ, ਹੋਰ ਬਾਕੀ ਦੋ ਚ ਤੁਹਾਡੇ ਹੁਣ ਛੇ ਜਾਂ ਸਾਢੇ ਛੇ ਆ ਗਏ, ਲੇਕਿਨ ਪਿਛਲੇ ਟੈਸਟ ਦੇ ਜਿਹੜੇ ਸੱਤ ਬੈਂਡ ਹੈ ਉਹ ਤੇ ਇਹ ਵਾਲਾ ਟੈਸਟ ਮਿਲਾ ਕੇ ਦੋ ਚਾਰਾਂ ਦੇ ਵਿੱਚ ਜਿਹੜੇ ਸੱਤ ਬੈਂਡ ਚਾਰੋਂ ਮੋਡਿਊਲ ਦੇ ਉਹ ਕਲੱਬ ਕਰਦੇ ਆ। ਪਰ ਇਹਦੀ ਜਿਹੜੀ ਟਾਈਮ ਲਿਮਿਟੇਸ਼ਨ ਹੈ ਉਹ ਵਿਦਇਨ ਛੇ ਮੰਥ ਹੋਣੀ ਚਾਹੀਦੀ ਹੈ। ਨਾਲ ਜਦ ਤੁਸੀਂ ਆਈਲਟਸ ਕੀਤਾ ਤੇ ਆਈਲਟਸ ਹੀ ਰਿਪੀਟ ਕਰਨਾ ਹੈ, ਔਰ ਜਦ ਤੁਸੀਂ ਪੀਟੀਈ ਕੀਤਾ ਤਾਂ ਪੀਟੀਈ ਰਿਪੀਟ ਕਰਨਾ ਹੈ, ਜਾਂ ਟੋਫਲ ਕੀਤਾ ਤਾਂ ਟੋਫਲ ਹੀ ਰਿਪੀਟ ਕਰਨਾ, ਟੈਸਟ ਵੀ ਸੇਮ ਹੋਣਾ ਚਾਹੀਦਾ, ਫਿਰ ਤੁਹਾਡੀ ਐਲੀਜੀਬਿਲਟੀ ਬਣਦੀ ਹੈ। ਤੇ ਨਰਸਿੰਗ ਦੀ ਜਿਹੜੀ ਹੈ ਸੀਟਾਂ ਬਹੁਤ ਮੁਸ਼ਕਲ ਹੁੰਦੀਆਂ, ਤੇ ਸੀਟਾਂ ਦੇ ਵਾਸਤੇ ਤੁਹਾਨੂੰ ਘੱਟ ਤੋਂ ਘੱਟ ਛੇ ਛੇ ਅੱਠ ਅੱਠ ਮਹੀਨੇ ਪਹਿਲੇ ਅਪਲਾਈ ਕਰਨਾ ਪੈਂਦਾ ਹੈ। ਇਸ ਟਾਈਮ ਹਜੇ July intake ਵਾਸਤੇ ਕੁਝ ਯੂਨੀਵਰਸਿਟੀਆਂ 'ਚ ਸੀਟਾਂ, ਜਿਹੜੇ ਵੀ ਸਟੂਡੈਂਟਸ ਅਪਲਾਈ ਕਰਨਾ ਚਾਹੁੰਦੇ ਆ ਉਹ ਇਮੀਡੀਏਟ ਅਪਲਾਈ ਕਰਨ, ਕਿਉਂਕਿ ਨਰਸਿੰਗ ਦੀ ਜਿਹੜੀ ਸੀਟਾਂ ਉਹ ਬਹੁਤ ਲਿਮਿਟਿਡ ਹੁੰਦੀਆਂ, ਉਹਨਾਂ ਦੇ ਵਾਸਤੇ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ। ਇੱਦਾਂ ਹੁੰਦਾ ਡੱਲਾ ਸਾਹਿਬ ਕਿ ਜਿਹੜਾ ਨਰਸਿੰਗ ਦਾ ਸਕਸੈਸ ਰੇਟ ਬੇਸਿਕਲੀ ਜੇ ਬੱਚੇ ਦੀ ਪਰਸੈਂਟੇਜ ਅੱਛੀ, ਆਈਲਟਸ ਸਕੋਰ ਅੱਛਾ ਹੈ ਔਰ Australia ਜਾਣ ਦਾ ਬੱਚਾ ਚਾਹਵਾਨ ਹੈ, ਤੇ ਉਹਦੇ ਬਾਅਦ GTE ਦਾ ਕ੍ਰਾਈਟੇਰੀਆ ਹੋ ਜਾਂਦਾ। ਇਹ ਤੇ ਅਕੈਡਮਿਕ ਹੈ ਸਿਲੈਕਸ਼ਨ ਪ੍ਰੋਸੈਸ, ਮਤਲਬ ਇਹ ਚੀਜ਼ ਤੇ ਪਹਿਲੀ ਹੋਣੀ ਚਾਹੀਦੀ ਬੇਸਿਕ, ਉਹਦੇ ਬਾਅਦ ਉਹਨਾਂ ਦਾ GTE. GTE ਸਾਰੇ ਬੱਚਿਆਂ ਦਾ ਸੇਮ ਹੁੰਦਾ।
ਇਨਕਮ ਟੈਕਸ ਰਿਟਰਨ ਆ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਹਰ ਸਾਲ ਭਰੀ ਹੋਣੀ ਚਾਹੀਦੀ। ਇਹ ਨਹੀਂ ਕਿ ਇਕੱਠੀ ਤੁਸੀਂ ਦੋ ਸਾਲ ਦੀ ਇਕੱਠੀ ਭਰਤੀ, ਫਿਰ ਐਕਸੈਪਟ ਨਹੀਂ ਹੁੰਦੀਆਂ। ਤੁਹਾਡੀ ਐਵਰੀ ਈਅਰ ਜਿਹੜੀ ਹੈ ਇਨਕਮ ਟੈਕਸ ਰਿਟਰਨ ਔਰ ਦੋਨੋਂ ਪੇਰੈਂਟਸ ਦੇ ਮਿਲਾ ਕੇ ਦਸ ਤੋਂ ਬਾਰਾਂ ਲੱਖ ਮਿਨੀਮਮ ਹੈ। ਔਰ ਜਦ ਵੈਸੇ ਵੀ ਘੱਟ ਹੋ ਰਹੀ ਹੈ ਤਾਂ ਥਰਡ ਸਪਾਂਸਰ ਤੁਸੀਂ ਆਪਣਾ ਕੋਈ ਵੀ ਰਿਲੇਟਿਵ ਨੂੰ ਐਡ ਔਨ ਕਰ ਸਕਦੇ ਹੋ ਤੇ ਚੌਦਾਂ ਪੰਦਰਾਂ ਲੱਖ ਬਣ ਜਾਏ ਆਈਟੀਆਰ ਤੇ ਬਹੁਤ ਸੋਹਣਾ ਕੇਸ ਬਣ ਜਾਂਦਾ ਹੈ। ਤਿੰਨ ਸਪਾਂਸਰ, ਮਤਲਬ ਦੋ ਪੇਰੈਂਟਸ ਔਰ ਇੱਕ ਬਾਹਰ ਦਾ ਸਪਾਂਸਰ ਵੀ ਅਸੀਂ ਲੈ ਸਕਦੇ ਹਾਂ। ਜਿਹੜੇ ਫਾਈਨੈਂਸ਼ੀਅਲ documents ਹੈ, ਇਹ ਤੁਸੀਂ ਸਮਝੋ ਕਿ ਫੀਸ ਆਨ ਐਨ ਐਵਰੇਜ ਬੱਤੀ ਤੋਂ ਪੈਂਤੀ ਹਜ਼ਾਰ ਮਿਨੀਮਮ ਫੀਸ ਰਹਿੰਦੀ ਹੈ ਸਾਲ ਦੀ ਡਾਲਰ, thirty to thirty five thousand dollar, ਚਾਲੀ ਹਜ਼ਾਰ ਵੀ ਜਾਂਦੀ ਹੈ, ਡਿਪੈਂਡ ਕਰਦਾ ਕਿ ਸਟੂਡੈਂਟ ਨੂੰ ਕਿਹੜੀ university 'ਚ ਐਡਮਿਸ਼ਨ ਮਿਲਿਆ। ਪੇ ਉਹਨੇ ਛੇ ਮਹੀਨੇ ਦੀ ਕਰਨੀ ਆ ਤੇ ਛੇ ਮੰਥ ਦੀ ਫੀਸ ਤੁਹਾਡੇ ਕੋਈ ਆਲਮੋਸਟ ਜਿਹੜੀ ਹੈ ਪੰਦਰਾਂ ਤੋਂ ਸਤਾਰਾਂ ਹਜ਼ਾਰ ਡਾਲਰ ਆ ਜਾਂਦੀ ਹੈ ਮਿਨੀਮਮ। ਤੇ ਇਹ ਫੀਸ ਪੇ ਕਰਕੇ ਤੁਸੀਂ ਜਿਹੜਾ ਤੁਹਾਡੇ ਫਾਈਨੈਂਸ਼ੀਅਲ documents ਹੈ ਥ੍ਰੀ ਮੰਥਸ ਓਲਡ ਹੋਣੇ ਚਾਹੀਦੇ ਆ। ਔਰ ਹਰ ਸ਼ੋਅ 'ਚ ਮੈਂ ਦੱਸਦੀ ਹਾਂ ਕਿ ਪੈਸਾ ਅਚਾਨਕ ਨਹੀਂ ਪਾਣਾ ਕਿ ਤਿੰਨ ਮਹੀਨੇ ਦੇ ਪਹਿਲੇ ਤੁਸੀਂ ਇਕੱਠਾ ਪੈਸਾ ਪਾਤਾ ਪੱਚੀ ਲੱਖ ਫੜ ਕੇ। ਇਸ ਤੋਂ ਵਧੀਆ ਤੁਸੀਂ ਬੈਂਕ ਤੋਂ ਲੋਨ ਕਰਾ ਲਓ, ਜਾਂ ਤੁਹਾਡੇ ਕੋਲ ਦਸ ਪੰਦਰਾਂ ਲੱਖ ਆਪ ਦਾ ਹੈ, ਵੀਹ ਬਾਈ ਪੱਚੀ ਲੱਖ ਜਿਹੜਾ ਵੀ ਰਿਕੁਆਇਰਮੈਂਟ ਹੈ, ਕਿਉਂਕਿ ਆਲਮੋਸਟ ਅੱਜਕੱਲ੍ਹ ਜਿਹੜੀ ਕਿਉਂਕਿ ਉਨੱਤੀ ਹਜ਼ਾਰ ਸੱਤ ਸੌ ਲਿਵਿੰਗ ਐਕਸਪੈਂਸਿਸ ਹੋਣ ਦੇ ਬਾਅਦ ਜਿਹੜਾ ਜਿਹੜਾ Fund ਸ਼ੋ ਹੈ ਉਹ ਕਾਫੀ ਜ਼ਿਆਦਾ ਹੋ ਗਏ ਹੈ ਤੇ ਆਨ ਐਨ ਐਵਰੇਜ ਜਿਹੜਾ ਸੈਂਤੀ ਟੂ ਚਾਲੀ ਲੱਖ ਬੱਚਿਆਂ ਨੂੰ ਦਿਖਾਣੇ ਪੈ ਰਹੇ ਆ। ਤੇ ਉਹਦੇ ਵਾਸਤੇ ਜਦ ਦਸ ਪੰਦਰਾਂ ਲੱਖ ਆਪਦੇ ਆ, ਵੀਹ ਪੱਚੀ ਲੱਖ ਲੋਨ ਲੈ ਲਓ, ਬਹੁਤ ਸੋਹਣਾ ਸਾਫ ਸੁਥਰਾ ਜਿਹਾ ਕੇਸ ਬਣ ਜਾਂਦਾ ਹੈ। ਜੇ ਪੇਰੈਂਟ ਜੌਬ ਕਰ ਰਹੇ ਆ ਤਾਂ ਲੋਨ ਬਹੁਤ ਹੀ ਬਹੁਤ ਹੀ ਜ਼ਿਆਦਾ ਸੌਖਾ ਮਿਲ ਜਾਂਦਾ ਹੈ। ਔਰ ਅੱਜ ਤੁਹਾਡੀ I T R ਹਰ ਸਾਲ ਭਰੀ ਗਈ ਹੈ, ਬਿਜ਼ਨਸ ਠੀਕ ਹੈ, ਫਿਰ ਵੀ ਤੁਹਾਨੂੰ ਲੋਨ ਬਹੁਤ ਸੌਖਾ ਮਿਲ ਜਾਂਦਾ ਹੈ। ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ, ਉਸ ਹਿਸਾਬ ਨਾਲ ਜਦ ਤੁਸੀਂ ਡਾਕੂਮੈਂਟ ਬਣਾਉਂਦੇ ਹੋ, ਤੁਹਾਡਾ ਕੇਸ ਬਹੁਤ ਸਾਫ਼ ਸੁਥਰਾ ਬਣਦਾ ਹੈ। ਪਰ ਤੁਹਾਡਾ ਜਿਹੜਾ ਸਲਾਹਕਾਰ ਉਹ ਬਹੁਤ ਮਾਹਿਰ ਸਲਾਹਕਾਰ ਹੋਣਾ ਚਾਹੀਦਾ, ਫਿਰ ਜਾ ਕੇ Australia ਦਾ ਕੇਸ ਬਣਦਾ ਹੈ। ਅਸੀਂ ਇਹ ਦੇਖਿਆ ਕਿ ਗਲਤ ਸਲਾਹਕਾਰ ਨਾਲ, ਗਲਤ ਏਜੰਸੀ ਨਾਲ ਤੁਹਾਡੇ ਕੇਸ GTE ਦੇ ਵਿੱਚ ਫਸ ਜਾਂਦਾ ਹੈ, ਤੁਹਾਡੇ ਯੂਨੀਵਰਸਿਟੀਆਂ ਰਿਜੈਕਟ ਕਰ ਦਿੰਦੀਆਂ, ਕਿਉਂਕਿ ਕਈ ਯੂਨੀਵਰਸਿਟੀਆਂ ਅਪਲਾਈ ਕਰਨ ਦੇ ਨਾਲ ਹੀ ਨੈਕਸਟ ਡੇ ਇੰਟਰਵਿਊ ਆ ਜਾਂਦਾ ਔਰ ਬੱਚੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਉਸ ਕੇਸ 'ਚ ਵੀ ਅਸੀਂ ਦੇਖਿਆ ਕਈ ਵਾਰੀ rejection ਹੁੰਦੀ ਹੈ। ਤੇ ਤੁਸੀਂ ਜਿਹੜਾ ਹੁਣ ਸਾਨੂੰ ਕੰਮ ਕਰਦੇ ਆ ਅਠਾਈ ਸਾਲ ਹੋ ਗਏ, ਇਕੱਲੇ ਇਕੱਲੇ ਬੱਚੇ ਦੇ ਫਾਈਲ ਦੇ ਨਾਲ ਮੈਂ ਆਪ ਕੰਮ ਕਰਦੀ ਹਾਂ ਤੇ ਅਸੀਂ ਕਦੀ ਵੀ ਕਿਸੇ ਬੱਚੇ ਦੀ ਫਾਈਲ ਦੇ ਵਿੱਚ ਕੋਈ ਕਮੀ ਨਹੀਂ ਛੋੜਦੇ। ਧਿਆਨ ਦੇ ਨਾਲ ਤੁਸੀਂ ਸਲਾਹਕਾਰ ਦੀ ਚੋਣ ਕਰੋ ਤੇ ਫਿਰ ਤੁਹਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਏਗੀ।
So thank you so much. Veena Goyal ma'am ਨੇ ਬਹੁਤ ਮਹੱਤਵਪੂਰਨ ਤਰੀਕੇ ਦੇ ਨਾਲ ਪੂਰਾ ਕੰਟੈਂਟ ਸਾਡੇ ਨਾਲ ਸਾਂਝਾ ਕੀਤਾ ਹੈ। ਸੋ ਸਾਰੇ ਸਟੂਡੈਂਟ, ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਟੈਲੀਫੋਨ ਕਰਕੇ ਵੀਨਾ ਮੈਮ ਨਾਲ ਸੰਪਰਕ ਕਰ ਸਕਦੇ ਨੇ। ਕੋਈ ਵੀ ਕਨਫਿਊਜ਼ਨ ਹੈ, ਉਹਨੂੰ ਦੂਰ ਕਰੋ। ਪੂਰੀ ਕਲੈਰਿਟੀ, ਪੂਰੀ ਤਸੱਲੀ ਹੋਣ ਤੋਂ ਬਾਅਦ ਤੁਸੀਂ ਫਾਈਲ ਵੀ ਲੌਂਚ ਕਰ ਸਕਦੇ ਹੋ। Thank you so much.
Thank you.